ਇੱਥੇ ਭੈਣ ਜੀ ਚੌਥੀ ਜਗ੍ਹਾ ਰੇਹੜੀ ਖੜਾਈ ਹੈ ਅਸੀਂ। ਇਹ ਤੋਂ ਪਹਿਲਾਂ ਤਿੰਨ ਜਗ੍ਹਾ ਤੇ ਸਾਨੂੰ ਲਾ- ਲਾਉਣ ਤੇ ਰੋਕਿਆ, ਆਪਣੇ ਪੰਜਾਬੀ ਭਾਈਆਂ ਨੇ ਰੋਕਿਆ।
ਅੱਛਾ ਜੀ।
ਚਲੋ ਕਹਿਣਾ ਤਾਂ ਨਹੀਂ ਚਾਹੀਦਾ।
ਕਿਸੇ ਹੋਰ ਵੀ ਭੈਣ ਭਰਾ ਕੋਲ ਦੇਖਦੇ, ਜਿਹੜੇ ਆਪਣੇ ਪੰਜਾਬੀ ਵੀਰ ਆ, ਉਹ ਵੀ ਐਂ ਆਪਣੇ ਵਰਗੇ ਖੜ੍ਹੇ ਰਹਿੰਦੇ, ਔਰ ਜਿਹੜੇ ਨਾਲ ਦੇ ਰੇਹੜੀ ਵਾਲੇ ਹੁੰਦੇ ਉਹਨਾਂ ਕੋਲ, ਭਈਏ ਕੋਲ ਮਤਲਬ ਪੂਰੇ ਲਾਈਨਾਂ ਲੱਗੀ ਹੁੰਦੀ ਹੈ।
ਖਾਲਸਾ ਫਾਸਟ ਫੂਡ ਤੁਸੀਂ ਦੇਖ ਸਕਦੇ ਲਿਖਿਆ ਹੋਇਆ। ਇਹ ਵੀਰ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਆਪਣੀ ਜਿਹੜੀ ਸਟਾਲ ਲਾਉਂਦੇ ਨੇ, ਰੇਹੜੀ ਲਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਗੁਰਸਿੱਖ ਜੋੜਾ ਆ। ਤੁਸੀਂ ਦੇਖ ਸਕਦੇ ਹੋ ਦੋਨੇ ਹੀ ਕਿਰਤ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ ਨੇ। ਸਾਡੇ ਗੁਰਸਿੱਖ ਵੀਰ ਜਦੋਂ ਇਸ ਤਰ੍ਹਾਂ ਆਪਣਾ ਕੰਮ ਸ਼ੁਰੂ ਕਰਦੇ ਨੇ ਤਾਂ ਮੁਸ਼ਕਲਾਂ ਵੀ ਆਉਂਦੀਆਂ, ਪਰ ਸਾਡਾ ਕੰਮ ਬਣਦਾ ਹੈ ਉਹਨਾਂ ਦੀ ਸਪੋਰਟ ਕਰਨਾ। ਇਦਾਂ ਦੇ ਆਪਣੇ ਗੁਰਸਿੱਖ ਵੀਰਾਂ ਦੀ ਸਪੋਰਟ ਕਰੋ ਤੇ ਖੜ ਜਾਇਆ ਕਰੋ। ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ, ਫਿਰ ਕੀ ਲੋੜ ਪੈ ਗਈ ਤੁਹਾਨੂੰ ਵੀ ਇੱਧਰ ਆਉਣ?
ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ ਜੀ।
ਜੀ।
ਹੋਰ ਗ੍ਰੰਥੀ ਸਿੰਘ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਨਖਾਹ ਬਹੁਤ ਘੱਟ ਮਿਲਦੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਉਹਦੇ ਨਾਲ ਜੀ।
ਹਾਂ ਬਿਲਕੁਲ।
ਪਹਿਲਾਂ ਮੈਂ ਮਤਲਬ ਮੈਰਿਜ ਤੋਂ ਪਹਿਲਾਂ ਵੀ ਡਿਊਟੀ ਕਰੀ ਹੈ ਪੀਜ਼ਾ ਹੱਟ 'ਚ, ਫਿਰ ਹਾਂਜੀ, ਫਿਰ ਮੈਂ ਇੱਧਰ ਵੀ ਮਾਨਸਾ ਆਪਣੇ ਏਰੀਆ 'ਚ ਵੀ ਕਰੀ ਹੈ ਲੋਕਲ ਰੈਸਟੋਰੈਂਟ 'ਚ।
ਉੱਤਰਾਖੰਡ 'ਚ।
ਫਿਰ ਜਦ ਗੁਜ਼ਾਰਾ ਨਹੀਂ ਹੁੰਦਾ ਸੀ, ਫਿਰ ਆਪਾਂ ਸੋਚਿਆ ਆਪਣਾ ਕੰਮ ਸ਼ੁਰੂ ਕਰੀਏ।
ਤੁਸੀਂ ਦੇਖ ਸਕਦੇ ਹੋ ਭੈਣ ਕਹਿੰਦੀ ਕਿ ਦੁੱਖ ਵੀ ਹੁੰਦਾ ਆ ਜਦੋਂ ਆਪਣੇ ਪੰਜਾਬੀ ਭਰਾ ਆ ਕੇ ਕਹਿਣ ਕਿ ਤੁਸੀਂ ਇੱਥੇ ਰੇਹੜੀ ਨਹੀਂ ਲਾਉਣੀ। ਅੱਜ ਕੱਲ ਹਰ ਕੋਈ ਸਵਾਰਥਪੁਣੇ ਦਾ ਮਾਰਿਆ, ਕੋਈ ਗੁਰਸਿੱਖ ਗੁਰਸਿੱਖ ਦੀ ਬਾਂਹ ਫੜ ਕੇ ਰਾਜੀ ਨਹੀਂ। ਇਹ ਬਹੁਤ ਦੁੱਖ ਦੀ ਗੱਲ ਹੈ।
ਅਸੀਂ ਤਾਂ ਲੰਘਦੇ ਪਏ ਸੀ ਹਲੇ, ਆਪਾਂ ਦੇਖਿਆ ਵੀ ਆਪਣੇ ਸਿੰਘ ਖੜੇ ਆ ਜੀ, ਸਾਨੂੰ ਖੁਸ਼ੀ ਹੋਈ।
ਹਾਂਜੀ।
ਨਾਲੇ ਸਾਨੂੰ ਐ ਵੀ ਅਸੀਂ ਤਾਂ ਵੈਸੇ ਵੀ ਤੰਗ ਸੀਗੇ ਵੀ ਕੋਈ ਦਿਖਦਾ ਨਹੀਂ ਆਪਣਾ ਬੰਦਾ ਜਿਹੜਾ ਆਪਾਂ ਭਰੋਸੇ ਨਾਲ ਖਾ ਸਕੀਏ ਜਿਹਨਾਂ ਕੋਲ।
ਹਾਂ
ਮੈਂ ਇਹੀ ਕਹਿਣਾ ਚਾਹੂੰਗਾ ਜੀ, ਸਾਡੇ ਤਾਂ ਅਸੂਲ ਹੈ ਜੀ, ਆਪਾਂ ਭਾਵੇਂ ਦਸ ਰੁਪਏ ਵੱਧ ਦੇ ਦਈਏ, ਬਟ ਦੇਣੇ ਆਪਣੇ ਸਰਦਾਰ ਭਰਾਵਾਂ ਨੂੰ ਹੈ, ਕਿਉਂਕਿ ਇਸ ਵੇਲੇ ਜੋ ਸਾਡਾ ਹਾਲ ਹੈ, ਮੰਨ ਲਿਆ ਅਸੀਂ ਕੀਰਤਨ ਕਰਦੇ ਹਾਂ, ਲੰਗਰ ਲੱਗੇ ਹੁੰਦੇ ਆ ਬਹੁਤ ਜ਼ਿਆਦਾ, ਲਾਣੇ ਚਾਹੀਦੇ, ਵਧੀਆ ਹੈ।
ਹਾਂ ਜੀ ਬਿਲਕੁਲ। ਜੀ। ਹਾਂ ਹਾਂ
ਇਹ ਮੇਰਾ ਵਿਚਾਰ ਹੈ, ਮੈਂ ਨਹੀਂ ਚਾਹੁੰਦਾ ਵੀ ਚਲੋ ਮੈਂ ਸਹੀ ਹਾਂ ਤਾਂ ਬਾਕੀ ਗਲਤ ਹੈ, ਪਰ ਮੇਰਾ ਹਿਸਾਬ ਹੈ ਪਹਿਲਾਂ ਆਪਣੇ ਨੂੰ ਸਿੰਘਾਂ ਨੂੰ ਸਪੋਰਟ ਕਰਨਾ ਚਾਹੀਦਾ ਸਾਨੂੰ।
ਜੀ ਬਿਲਕੁਲ। ਦੋਸਤੋ, ਫ਼ਤਹਿਗੜ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਆ ਤੇ ਕੈਸੇ ਗੁਰਸਿੱਖ ਜੋੜੇ ਨਾਲ ਮਿਲਾਵਾਂਗੇ। ਸੋਸ਼ਲ ਮੀਡੀਆ ਤੇ ਪਹਿਲਾਂ ਇਹਨਾਂ ਦੀ ਵੀਡੀਓ ਵੀ ਵਾਇਰਲ ਹੁੰਦੀ ਆ। ਇੱਥੇ ਇਹਨਾਂ ਨੂੰ ਲਾਉਣ 'ਚ ਮੁਸ਼ਕਲਾਂ ਵੀ ਹੁੰਦੀਆਂ। ਆਪਣਾ ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ, ਖਾਲਸਾ ਫਾਸਟ ਫੂਡ ਤੁਸੀਂ ਦੇਖ ਸਕਦੇ ਲਿਖਿਆ ਹੋਇਆ। ਇਹ ਵੀਰ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਆਪਣੀ ਜਿਹੜੀ ਸਟਾਲ ਲਾਉਂਦੇ ਨੇ, ਰੇਹੜੀ ਲਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਗੁਰਸਿੱਖ ਜੋੜਾ ਆ। ਜੇ ਅਸੀਂ ਭੈਣ ਬਾਰੇ ਤੁਹਾਨੂੰ ਦੱਸ ਦੱਸਣਾ ਚਾਹੀਏ ਤਾਂ ਇਹ ਭੈਣ ਹਿੰਦੂ ਪਰਿਵਾਰ ਚੋਂ ਸੀ ਤੇ ਹਿਮਾਚਲ ਦੀ ਰਹਿਣ ਵਾਲੀ ਹੈ, ਪਰ ਜਦੋਂ ਇਸ ਵੀਰ ਨਾਲ ਇਹਨਾਂ ਦਾ ਵਿਆਹ ਹੋਇਆ, ਇਹ ਗੁਰਸਿੱਖ ਸੱਜੇ ਤੇ ਅੱਜ ਤੁਸੀਂ ਦੇਖ ਸਕਦੇ ਹੋ ਦੋਨੇ ਹੀ ਗ- ਕਿਰਤ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ। ਭੈਣ ਨੇ ਅਹ, ਬਹੁਤ ਵਧੀਆ ਕੰਮ ਜਿਹੜਾ ਸਿੱਖਿਆ ਹੋਇਆ ਹੈ ਤੇ ਬਹੁਤ ਸਵਾਦਿਸ਼ਟ ਜਿਹੜਾ burger ਬਣਾਉਂਦੇ ਨੇ। ਆਪਾਂ ਅਕਸਰ ਦੇਖਦੇ ਹਾਂ ਕਿ ਸਾਡੇ ਗੁਰਸਿੱਖ ਵੀਰ ਜਦੋਂ ਇਸ ਤਰ੍ਹਾਂ ਆਪਣਾ ਕੰਮ ਸ਼ੁਰੂ ਕਰਦੇ ਨੇ ਤਾਂ ਮੁਸ਼ਕਲਾਂ ਵੀ ਆਉਂਦੀਆਂ, ਪਰ ਸਾਡਾ ਕੰਮ ਬਣਦਾ ਹੈ ਉਹਨਾਂ ਦੀ ਸਪੋਰਟ ਕਰਨਾ। ਇਦਾਂ ਦੇ ਆਪਣੇ ਗੁਰਸਿੱਖ ਵੀਰਾਂ ਦੀ ਸਪੋਰਟ ਕਰੋ ਤੇ ਖੜ ਜਾਇਆ ਕਰੋ। ਜਦੋਂ ਕਿਤੇ ਪ੍ਰਵਾਸੀ ਮਜ਼ਦੂਰ ਇੱਥੇ ਆ ਜਾਂਦੇ ਨੇ ਤਾਂ ਸਾਰੇ ਇਕੱਠੇ ਹੋ ਜਾਂਦੇ ਨੇ, ਪਰ ਸਾਡੇ ਵਾਲੇ ਕਈ ਵਾਰ ਸਾਥ ਨਹੀਂ ਦਿੰਦੇ। ਪਰ ਐਵੇਂ ਖੜ ਜਾਇਆ ਕਰੋ, ਕਿਉਂਕਿ ਪਹਿਲਾਂ ਇਹਨਾਂ ਦੇ ਇੱਥੇ ਸਟਾਲ ਲਵਾਉਣ ਤੋਂ ਵੀ ਜਿਹੜਾ ਕਿ ਕਾਫੀ ਆਨਾਕਾਨੀ ਕੀਤੀ ਜਾ ਰਹੀ ਸੀ ਪ੍ਰਸ਼ਾਸਨ ਵੱਲੋਂ ਵੀ। ਤੇ ਗੱਲਬਾਤ ਵੀ ਕਰਾਂਗੇ। ਭੈਣ ਤੁਸੀਂ ਦੇਖ ਸਕਦੇ ਹੋ burger ਬਣਾ ਰਹੇ ਨੇ, ਵੀਰ ਜਿਹੜੇ ਨਾਲ ਆਪ ਸਪੋਰਟ ਕਰਦੇ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੰਨਾ ਟਾਈਮ ਹੋ ਗਿਆ ਵੀਰ ਜੀ ਤੁਸੀਂ ਮਤਲਬ ਕਿ ਕੰਮ ਸ਼ੁਰੂ ਕੀਤਾ ਹੋਇਆ ਤੇ ਇੱਥੇ?
ਇੱਥੇ ਭੈਣ ਜੀ ਛੇ ਮਹੀਨੇ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ ਜੀ।
ਅਸੀਂ ਸੁਣਿਆ ਤੁਸੀਂ ਬਠਿੰਡੇ ਦੇ ਰਹਿਣ ਵਾਲੇ ਹੋ, ਮਾਨਸਾ ਦੇ ਕੋਲੇ ਤੁਹਾਡਾ।
ਮਾਨਸਾ ਤੋਂ ਰਹਿਣ ਦਾ। ਹਾਂਜੀ।
ਜੀ, ਤੇ ਫਿਰ ਕਿਵੇਂ ਸਬੱਬ ਬਣਿਆ ਕਿ ਫ਼ਤਹਿਗੜ ਸਾਹਿਬ ਦੀ ਧਰਤੀ ਤੇ ਆ ਕੇ ਤੁਸੀਂ ਕੰਮ ਸ਼ੁਰੂ ਕਰਨਾ?
ਇੱਧਰ ਭੈਣ ਜੀ ਆਪਣਾ ਇੱਕ ਜੱਦੀ ਪਿੰਡ ਵੀ ਹੈਗਾ ਇੱਥੇ, ਚੁੰਨੀ ਦੇ ਕੋਲ ਪਿੰਡ ਪੈਂਦਾ ਆਪਣਾ ਜੱਦੀ ਸਿਰ ਕੱਪੜਾ ਪਿੰਡ, ਉੱਥੋਂ ਆਏ ਸੀ ਮਹਾਰਾਜ ਨੇ, ਬਾਕੀ ਲਿਆਉਣ ਵਾਲੇ ਜੀ ਉਹਨਾਂ ਦੇ ਹੁਕਮ ਅਨੁਸਾਰ ਆਏ ਇੱਥੇ।
ਅੱਛਾ ਜੀ। ਅੱਛਾ ਜੀ। ਤਾਂ ਕੰਮ ਤੁਸੀਂ ਸਿੱਖਿਆ ਸੀ ਪਹਿਲਾਂ ਕਿ ਹੁਣ ਭੈਣ ਨੇ ਸਿੱਖਿਆ ਸੀ?
ਨਹੀਂ, ਆਪਣੇ ਘਰ ਦੇ ਨੇ ਸਿੱਖਿਆ ਹੋਇਆ ਪਹਿਲਾਂ ਹੀ, ਪੀਜ਼ਾ ਹੱਟ ਦੇ ਵੀ ਜੌਬ ਕਰਦੇ ਸੀਗੇ।
ਜੀ ਜੀ।
ਆਪਾਂ ਤਾਂ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸੀ ਉੱਧਰ ਮਾਨਸਾ ਜ਼ਿਲ੍ਹੇ 'ਚ।
ਓਕੇ, ਤੁਸੀਂ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸੀ, ਤਾਂ ਫਿਰ ਹੁਣ ਦੋਨੇ ਹੀ ਆਪਣਾ ਜਿਹੜਾ ਕੰਮ ਖੋਲ ਕੇ ਇੱਥੇ ਕਰਦੇ ਹੋ ਕੰਮ?
ਹਾਂਜੀ ਜੀ, ਸਵੇਰੇ ਆ ਜਾਂਦੇ ਇੱਥੇ ਨੌ ਵਜੇ ਤੋਂ ਸਟਾਰਟਿੰਗ ਹੋ ਜਾਂਦੀ ਹੈ ਮਹਾਰਾਜ ਦੀ ਕਿਰਪਾ ਨਾਲ।
ਕੀ ਕੀ ਬਣਾ ਕੇ ਦੇ ਰਹੇ ਹੋ?
ਇੱਥੇ ਕੁਲਚਾ, burger, ਸਪਰਿੰਗ ਰੋਲ, ਮੋਮੋਸ ਤੇ ਸੈਂਡਵਿਚ ਜੀ।
ਵੀ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ, ਫਿਰ ਕੀ ਲੋੜ ਪੈ ਗਈ ਤੁਹਾਨੂੰ ਵੀ ਇੱਧਰ ਆਉਣ ਦੀ?
ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ ਜੀ।
ਜੀ।
ਹੋਰ ਗ੍ਰੰਥੀ ਸਿੰਘ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਨਖਾਹ ਬਹੁਤ ਘੱਟ ਮਿਲਦੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਉਹਦੇ ਨਾਲ ਜੀ।
ਹਾਂ ਬਿਲਕੁਲ।
ਇਹ ਫਿਰ ਆਪਦਾ ਕੰਮ ਸ਼ੁਰੂ ਕਰਿਆ ਇਹਦੇ ਵਾਸਤੇ ਜੀ।
ਜੀ
ਤੇ ਬਾਕੀ ਕਮੇਟੀ, ਗੁਰੂ ਘਰ ਦੀ ਕਮੇਟੀਆਂ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਹਰਾਸਮੈਂਟ ਕਰਦੇ ਜੀ, ਹੈ ਨਾ ਜੀ।
ਬਿਲਕੁਲ ਜੀ। ਜਦੋਂ ਇੱਥੇ ਲਾਇਆ ਤਾਂ ਸੁਣਨ ਚ ਆਇਆ ਕਿ ਮੁਸ਼ਕਲਾਂ ਵੀ ਤੁਹਾਨੂੰ ਬਹੁਤ ਆਈਆਂ, ਤਾਂ ਕੀ ਗੱਲ ਹੋ ਗਈ ਸੀ ਕਿ ਤੁਹਾਨੂੰ ਇੱਥੇ ਸਟਾਲ ਲਾਉਣ ਨਹੀਂ ਸੀ ਦਿੱਤੀ ਜਾ ਰਹੀ?
ਇੱਥੇ ਭੈਣ ਜੀ ਚੌਥੀ ਜਗ੍ਹਾ ਰੇਹੜੀ ਖੜਾਈ ਹੈ ਅਸੀਂ। ਇਹ ਤੋਂ ਪਹਿਲਾਂ ਤਿੰਨ ਜਗ੍ਹਾ ਤੇ ਸਾਨੂੰ ਲਾ- ਲਾਉਣ ਤੇ ਰੋਕਿਆ, ਆਪਣੇ ਪੰਜਾਬੀ ਭਾਈਆਂ ਨੇ ਰੋਕਿਆ, ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਪਰ ਉਹਨਾਂ ਨੇ ਰੋਕਿਆ ਆਪਾਂ ਨੂੰ ਲਾਉਣ ਤੇ।
ਅੱਛਾ ਜੀ। ਹਾਂ ਹਾਂ।
ਇੱਥੇ ਚੌਥੀ ਜਗ੍ਹਾ ਲਾਈ ਹੈ।
ਪਹਿਲਾਂ ਕਿੱਥੇ ਲਾਉਂਦੇ ਸੀ?
ਪਹਿਲਾਂ ਚਾਰ ਨੰਬਰ ਚੁੰਗੀ ਤੇ ਲਾਈ ਸੀਗੀ, ਉੱਥੇ ਵੀ ਉਹਨਾਂ ਨੇ ਕਹਤੇ ਵੀ ਇੱਥੇ ਨਾ ਲਾਉਣੀ ਨਹੀਂ ਹੈਗੀ, ਅਸੀਂ ਆਪਦਾ ਕੰਮ ਕਰਾਂਗੇ।
ਜੀ।
ਹੁਣ ਵੀ ਉੱਥੇ ਕੋਈ ਰੇਹੜੀ ਨਹੀਂ ਲੱਗੀ, ਕੁਝ ਨਹੀਂ ਲੱਗਿਆ, ਉਵੇਂ ਜਗ੍ਹਾ ਖਾਲੀ ਪਈ ਹੈ, ਜਗ੍ਹਾ ਖਾਲੀ ਪਈ ਹੈ, ਉਹ ਖੜਾਉਣ ਨਹੀਂ ਦਿੱਤੀ ਉੱਥੇ।
ਹਾਂ। ਅੱਛਾ ਜੀ, ਫਿਰ ਵੀ ਨਹੀਂ ਖੜਾ ਖੜਾਉਣ ਦਿੱਤੇ। ਓਕੇ
ਉਹ ਕਹਿੰਦੇ ਵੀ ਇੱਥੋਂ ਲੈ ਜਾਓ, ਇੱਥੇ ਨਾ ਲਾਓ।
ਜੀ।
ਉਦੋਂ ਬਾਅਦ 'ਚ ਫਿਰ ਸਰਕਾਰੀ ਹਸਪਤਾਲ ਕੋਲ ਲੈ ਕੇ ਆਏ ਸੀਗੇ, ਉੱਥੇ ਵੀ ਨਹੀਂ ਲਾਉਣ ਦਿੱਤੀ।
ਓਕੇ, ਇੱਥੇ ਵੀ ਫਿਰ ਝਗੜਾ ਕੀਤਾ ਉਹਨਾਂ ਨੇ ਤੁਹਾਡੇ ਨਾਲ?
ਇੱਥੇ ਵੀ ਹਾਂਜੀ ਰੋਕਦੇ ਸੀ, ਅੰਦਰੋਂ ਪ੍ਰਸ਼ਾਸਨ ਵੱਲੋਂ ਹੀ ਰੋਕਿਆ ਸੀਗਾ ਸਾਨੂੰ ਵੀ ਇੱਥੇ ਨਾ ਲਾਓ।
ਜੀ। ਤੇ ਪ੍ਰਵਾਸੀ ਮਜ਼ਦੂਰ ਵੀ ਵਿੱਚ ਆ ਕੇ ਅੜਿੱਕਾ ਲਾਉਂਦੇ ਸੀਗੇ ਕਿ ਹਾਂ ਵੀ ਇੱਥੇ ਨਹੀਂ ਲੱਗਣ ਦੇ?
ਹਾਂਜੀ, ਉਹ ਵੀ ਸਾਨੂੰ ਕਰ ਉਹਨਾਂ ਨੇ ਭੇਜਿਆ ਹੋਣਾ, ਕਹਿ ਸਕਦੇ ਹਾਂ।
ਜੀ ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਵੀਰ ਗ੍ਰੰਥੀ ਸਿੰਘ ਨੇ ਆਪ ਨਾਲ ਲੱਗੇ ਹੋਏ ਨੇ। ਇਹ ਚੌਥੀ ਜਗ੍ਹਾ ਉਹਨਾਂ ਦੀ ਜਿਹੜੀ ਕਿ ਸਟਾਲ ਲਾਉਣ ਦਿੱਤੀ ਹੈਗੀ ਹੈ। ਭੈਣ ਨਾਲ ਵੀ ਗੱਲਬਾਤ ਕਰਾਂਗੇ। ਲਵਨੀਤ ਕੌਰ ਹੁਣ ਇਸ ਭੈਣ ਦਾ ਨਾਮ ਹੈ, ਪਹਿਲਾ ਨਾਮ ਇਹਨਾਂ ਦਾ ਕੁਝ ਹੋਰ ਸੀ। ਗੱਲਬਾਤ ਕਰਕੇ ਹੀ ਜਾਣਕਾਰੀ ਲਵਾਂਗੇ ਇਹਨਾਂ ਤੋਂ। ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ, ਗੁਰਸਿੱਖੀ ਲਾਈਨ ਦੇ ਵਿੱਚ ਕਿਵੇਂ ਆਏ? ਜਿਵੇਂ ਤੁਸੀਂ ਹਿਮਾਚਲ ਦੇ ਰਹਿਣ ਵਾਲੇ ਹੋ, ਹਿੰਦੂ ਪਰਿਵਾਰ ਦੇ ਵਿੱਚੋਂ।
ਮੈਂ ਉੱਤਰਾਖੰਡ ਦੀ ਰਹਿਣ ਵਾਲੀ ਹਾਂ ਜੀ।
ਜੀ।
ਬਸ ਮੈਨੂੰ ਚਾਰ ਸਾਹਿਬਜ਼ਾਦੇ ਦੀ ਮੂਵੀ ਦੇਖ ਕੇ ਮੈਨੂੰ ਬਹੁਤ ਪ੍ਰਭਾਵਿਤ ਹੋਇਆ। ਫਿਰ ਮੈਂ ਮੈਂ ਸੋਚਿਆ ਮੈਂ ਵੀ ਅੰਮ੍ਰਿਤ ਛਕ ਲਾਂ, ਗੁਰਸਿੱਖ ਸਜਣਾ।
ਜੀ, ਘਰ- ਘਰਦਿਆਂ ਨੇ ਵਿਰੋਧ ਵੀ ਕੀਤਾ?
ਹਾਂਜੀ, ਬਹੁਤ ਵਿਰੋਧ ਕੀਤਾ, ਮੇਰੇ ਭਾਈਆਂ ਨੇ ਬਹੁਤ ਵਿਰੋਧ ਕੀਤਾ ਜੀ।
ਜੀ, ਕੀ ਕਹਿੰਦੇ ਸੀ ਫਿਰ ਤੁਹਾਨੂੰ ਉਹ?
ਮੈਨੂੰ ਦਸਤਾਰ ਨਹੀਂ ਸਜਾਉਣ ਦਿੰਦੇ ਸੀ, ਕਹਿੰਦੇ ਸੀ ਇੱਥੇ ਹੀ ਵਿਆਹ ਕਰਾਵਾਂਗੇ, ਸ੍ਰੀ ਸਾਹਿਬ ਲਾਉਣ ਨੂੰ ਕਹਿੰਦੇ ਸੀ।
ਜੀ।
ਹਾਂਜੀ।
ਤੇ ਫਿਰ ਤੁਸੀਂ ਕਿਵੇਂ ਮਨ ਦੇ ਵਿੱਚ ਸੋਚਿਆ ਕਿ ਵੀ ਗੁਰਸਿੱਖ ਨਾਲ ਹੀ ਫਿਰ ਵਿਆਹ ਕਰਾਉਣਾ ਹੈ?
ਫਿਰ ਮੈਂ ਹਾਂਜੀ, ਮੈਂ ਮਨ ਦੇ ਵਿੱਚ ਸੋਚਿਆ ਕਿ ਨਾ ਮਤਲਬ ਗੁਰਸਿੱਖ ਨਾਲ ਹੀ ਵਿਆਹ ਕਰਾਉਣਾ।
ਜੀ, ਅਹ ਕਿਵੇਂ ਫਿਰ ਤੁਹਾਡਾ ਆਨੰਦ ਕਾਰਜ ਹੋਇਆ?
ਫਿਰ ਆਨੰਦ ਕਾਰਜ ਹੋ ਗਿਆ ਸੀ ਜੀ ਘਰ ਦੀ ਰਜਾਮੰਦੀ ਨਾਲ।
ਮਿਲਨ ਵਰਤਨ ਸਾਰਾ ਘਰ ਦੇ ਰੱਖਦੇ ਸੀ ਫਿਰ?
ਹਾਂਜੀ ਹਾਂਜੀ ਹਾਂਜੀ, ਸਾਰੇ ਰੱਖਦੇ ਜੀ, ਮੇਰਾ ਡੈਡੀ ਤਾਂ ਹੁਣ ਖੁਸ਼ ਹੈ।
ਵਿਰੋਧ ਤਾਂ ਨਹੀਂ ਕੀਤਾ ਵੀ ਚੱਲ ਜੇ ਤੂੰ ਅੰਮ੍ਰਿਤ ਛਕ ਲਿਆ ਆ ਤੇ ਹੁਣ ਤੂੰ ਫਿਰ ਉਹੋ ਜਿਹਾ ਮੁੰਡਾ ਵੀ ਲੱਭ ਰਹੀ ਆ ਔਰ ਇੰਨੀ ਦੂਰ ਜਾ ਰਹੀ ਹੈ, ਕਿੱਥੇ ਉੱਤਰਾਖੰਡ ਹੈ?
ਹਾਂਜੀ ਹਾਂਜੀ, ਬਹੁਤ ਹਾਂਜੀ, ਵਿਰੋਧ ਤਾਂ ਕਰਦੇ ਸੀ ਪਹਿਲਾਂ ਜੀ, ਹੁਣ ਤਾਂ ਬਿਲਕੁਲ ਸੈੱਟ ਹੈ ਸਾਰੇ, ਮਤਲਬ ਮਿਲ ਵਰਤਾਓ ਹੈ, ਮੇਰਾ ਡੈਡੀ ਵੀ ਆਉਂਦਾ ਜੀ।
ਹੁਣ ਕਿੰਨਾ ਟਾਈਮ ਪਹਿਲਾਂ ਬੋਲ ਚਾਲ ਛੱਡ ਰੱਖੀ ਉਹਨਾਂ ਨੇ?
ਨਹੀਂ, ਹੁਣ ਤਾਂ ਸਾਰੇ ਵਰਤਦੇ ਜੀ, ਕੋਈ ਬੋਲਚਾਲ ਨਹੀਂ ਛੱਡੀ, ਹੁਣ ਤਾਂ ਆਉਂਦੇ ਜਾਂਦੇ ਰਹਿੰਦੇ।
ਜੀ, ਹੁਣ ਤੇ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ।
ਫਿਰ ਕਿੱਦਾਂ ਸੋਚਿਆ ਕਿ ਅਹ, ਤੁਸੀਂ ਇੱਥੇ ਫ਼ਤਹਿਗੜ ਸਾਹਿਬ ਦੀ ਧਰਤੀ ਤੇ ਲਾਉਣਾ ਹੈ ਜਿਹੜਾ ਕੰਮ?
ਪਤਾ ਨਹੀਂ ਜੀ, ਮੈਂ ਤਾਂ ਮਹਾਰਾਜ ਜੀ ਨੇ ਆਪ ਹੀ ਕਿਰਪਾ ਕਰਦੀ, ਆਪ ਹੀ ਇੱਧਰ ਇੱਧਰ ਹੀ ਮਨ ਬਣ ਗਿਆ ਫਿਰ।
ਹੂੰ ਜੀ, ਕਿੰਨਾ ਟਾਈਮ ਤੁਸੀਂ ਕੰਮ ਸਿੱਖਿਆ ਪਹਿਲਾਂ, ਕਿੱਥੇ ਜੌਬ ਕੀਤੀ?
ਪਹਿਲਾਂ ਮੈਂ ਮਤਲਬ ਮੈਰਿਜ ਤੋਂ ਪਹਿਲਾਂ ਵੀ ਡਿਊਟੀ ਕਰੀ ਹੈ ਪੀਜ਼ਾ ਹੱਟ 'ਚ ਫਿਰ।
ਉੱਤਰਾਖੰਡ 'ਚ?
ਹਾਂਜੀ, ਫਿਰ ਮੈਂ ਇੱਧਰ ਵੀ ਮਾਨਸਾ ਆਪਣੇ ਏਰੀਆ 'ਚ ਵੀ ਕਰੀ ਹੈ, ਲੋਕਲ ਰੈਸਟੋਰੈਂਟ 'ਚ। ਫਿਰ ਜਦ ਗੁਜ਼ਾਰਾ ਨਹੀਂ ਹੁੰਦਾ ਸੀ, ਫਿਰ ਆਪਾਂ ਸੋਚਿਆ ਆਪਣਾ ਕੰਮ ਸ਼ੁਰੂ ਕਰੀਏ।
ਜੀ ਬਿਲਕੁਲ।
ਹਾਂਜੀ।
ਤੇ ਜਦੋਂ ਕੋਈ ਆ ਕੇ ਜਿੱਦਾਂ ਕਹਿੰਦੇ ਕਿ ਪੰਜਾਬੀ ਭਰਾ ਹੀ ਸੀ ਜਿਹੜੇ ਤੁਹਾਨੂੰ ਇੱਥੇ ਸਟਾਲ ਲਾਉਣ ਵੀ ਨਹੀਂ ਸੀ, ਤੇ ਦੁੱਖ ਵੀ ਹੁੰਦਾ ਸੀ ਕਿਉਂਕਿ ਤੁਸੀਂ ਤਾਂ ਨਵੇਂ ਗੁਰਸਿੱਖ ਸੱਜੇ ਸੀ ਹਨਾ, ਵੀ ਆ ਗੁਰੂ ਦੀ ਅਹ, ਕਹਿ ਸਕਦੇ ਆ ਕਿ ਆਪਣੇ ਸਰੂਪ ਚ ਸੱਜ ਕੇ ਤੇ ਦੇਖਿਆ ਕਿ ਇਹ ਮਤਲਬ ਕਿ ਤੁਹਾਨੂੰ ਹੀ ਰੋਕ ਰਹੇ ਨੇ ਵੀ ਤੁਸੀਂ ਗੁਰਸਿੱਖ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਹੁਤ ਮਤਲਬ ਲੋਕ ਲਾਉਣ ਨਹੀਂ ਦਿੰਦੇ ਸੀ ਰੇਹੜੀ, ਨਾਲ ਹੀ ਕੋਈ ਪ੍ਰਵਾਸੀ ਖੜਾ ਰਹਿੰਦਾ ਸੀ, ਉਹਨਾਂ ਨੂੰ ਕੁਛ ਨਹੀਂ ਕਹਿੰਦੇ ਸੀ ਜੀ।
ਹੂੰ
ਸਾਨੂੰ ਕਹਿੰਦੇ ਸੀ ਇੱਥੇ ਨਾ ਲਾਓ, ਇੱਥੇ ਜਾਮ ਲੱਗਦਾ, ਐ ਹੁੰਦਾ।
ਹਾਂ
ਫਿਰ ਬਹੁਤ ਜਗ੍ਹਾ ਮਤਲਬ ਲੋਕਾਂ ਨੇ ਕਿਹਾ ਇੱਥੇ ਅਸੀਂ ਰੇਹੜੀ ਲਾਉਣੀ, ਇੱਥੇ ਸਾਡਾ ਕੰਮ ਨਹੀਂ ਚੱਲਣਾ, ਅਸੀਂ ਵੀ ਆਹੀ ਕੰਮ ਕਰਦੇ।
ਹਾਂ
ਐ ਵੀ ਬਹੁਤ ਗੱਲਾਂ ਮਤਲਬ ਦੇਖਣੀ ਪੈਂਦੀ ਸਾਨੂੰ।
ਹੁਣ ਵੀ ਸਾਥ ਘੱਟ ਹੀ ਦਿੰਦੇ ਨੇ ਲੋਕ, ਬਹੁਤ ਘੱਟ ਆਉਂਦੇ ਨੇ।
ਹਾਂ ਹਾਂਜੀ, ਜਦ ਇੱਕ ਵਾਰ ਪਹਿਲਾਂ ਵੀਡੀਓ ਬਣੀ ਸੀ ਉਦੋਂ ਤੋਂ ਸਾਥ ਦਿੰਦੇ ਸੀ, ਹੁਣ ਫਿਰ ਹੋਰ ਘੱਟ ਗਿਆ ਕੰਮ।
ਜੀ, ਹੁਣ ਪੂਰੀ ਤਰ੍ਹਾਂ ਚੱਲਦਾ ਨਹੀਂ ਆ।
ਹਾਂਜੀ।
ਨਹੀਂ ਜੀ।
ਪ੍ਰਵਾਸੀਆਂ ਕੋਲੇ ਖਾਣ ਜਾਂਦੇ ਨੇ।
ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਹੈ। ਕੋਈ ਵੀ ਮੈਂ ਮੈਂ ਕਿਸੇ ਹੋਰ ਵੀ ਭੈਣ ਭਰਾ ਕੋਲ ਦੇਖਦੇ, ਜਿਹੜੇ ਆਪਣੇ ਪੰਜਾਬੀ ਵੀਰ ਆ, ਉਹ ਵੀ ਐਂ ਆਪਣੇ ਵਰਗੇ ਖੜ੍ਹੇ ਰਹਿੰਦੇ।
ਹਾਂ
ਔਰ ਜਿਹੜੇ ਨਾਲ ਦੇ ਰੇਹੜੀ ਵਾਲੇ ਹੁੰਦੇ, ਉਹਨਾਂ ਕੋਲ, ਭਈਏ ਕੋਲ ਮਤਲਬ ਪੂਰੇ ਲਾਈਨਾਂ ਲੱਗੀ ਹੁੰਦੀ ਹੈ, ਵੇਲ ਨਹੀਂ ਹੁੰਦਾ ਉਹਨਾਂ ਨੂੰ।
ਜੀ।
ਹਾਂਜੀ।
ਔਰ ਤੁਸੀਂ ਚੰਗੇ ਵਧੀਆ ਤਰੀਕੇ ਨਾਲ ਬਣਾ ਕੇ ਦਿੰਦੇ ਹੋ?
ਹਾਂਜੀ ਹਾਂਜੀ, ਵਾਹਿਗੁਰੂ ਜੀ ਵਧੀਆ ਤਰੀਕੇ ਨਾਲ ਸਾਫ ਸੁਥਰਾ ਕੰਮ ਕਰਦੇ ਜੀ।
ਕੀ ਕੀ ਬਣਾ ਕੇ ਦੇ ਰਹੇ ਹੋ ਤੁਸੀਂ ਫਿਰ?
ਅਸੀਂ burger, momo, spring roll, noodle, sandwich.
ਹਾਂ, ਔਰ ਤੁਹਾਡੇ ਸ- ਅਹ ਮਤਲਬ ਕਿ ਹਸਬੈਂਡ ਵੀ ਤੁਹਾਡੇ ਨਾਲ ਸਪੋਰਟ ਕਰਦੇ ਨੇ ਪੂਰੀ?
ਹਾਂਜੀ ਹਾਂਜੀ, ਨਾਲ ਸਪੋਰਟ ਕਰਦੇ।
ਜੀ ਬਿਲਕੁਲ। ਸੋ ਦਰਸ਼ਕੋ, ਇਹ ਤੁਸੀਂ ਦੇਖ ਸਕਦੇ ਹੋ, ਭੈਣ ਕਹਿੰਦੀ ਕਿ ਦੁੱਖ ਵੀ ਹੁੰਦਾ ਆ ਜਦੋਂ ਆਪਣੇ ਪੰਜਾਬੀ ਭਰਾ ਆ ਕੇ ਕਹਿਣ ਕਿ ਤੁਸੀਂ ਇੱਥੇ ਰੇਹੜੀ ਨਹੀਂ ਲਾਉਣੀ। ਅੱਜ ਕੱਲ ਹਰ ਕੋਈ ਸਵਾਰਥਪੁਣੇ ਦਾ ਮਾਰਿਆ, ਕੋਈ ਗੁਰਸਿੱਖ ਗੁਰਸਿੱਖ ਦੀ ਬਾਂਹ ਫੜ ਕੇ ਰਾਜੀ ਨਹੀਂ ਹੈ। ਬਹੁਤ ਦੁੱਖ ਦੀ ਗੱਲ ਹੈ, ਦੁੱਖ ਵੀ ਲੱਗਦਾ ਜਦੋਂ ਇਦਾਂ ਦੇ ਲੋੜਵੰਦ ਨੇ ਦੋਨੇ। ਇਹ ਨਹੀਂ ਹੈ ਕਿ ਕੋਈ ਸ਼ੌਂਕ ਨਾਲ ਇੱਥੇ ਰੇਹੜੀ ਲਾਈ ਆ, ਆਪਣਾ ਗੁਜ਼ਾਰਾ ਕਰਨ ਦੇ ਲਈ ਇਹਨਾਂ ਨੇ ਰੇਹੜੀ ਲਾਈ। ਵੀਰ ਗ੍ਰੰਥੀ ਸਿੰਘ ਸੀ ਕਹਿੰਦੇ ਪ੍ਰਧਾਨ ਆ ਜਿਹੜੇ, ਉਹ ਚੌਧਰਾਂ ਦੇ ਮਾਰੇ ਗੁਰੂ ਘਰ ਦੇ ਵਿੱਚ ਤਨਖਾਹਾਂ ਵੀ ਜਿਹੜੀਆਂ ਉਹ ਵੱਧ ਨਹੀਂ ਦਿੰਦੇ, ਤਾਂ ਬਹੁਤ ਜਿਹੜਾ ਕਿ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੱਥੇ ਵੀ ਆ ਕੇ ਰਹਿਣਾ ਵੀ ਹੁੰਦਾ ਆ, ਖਾਣਾ ਵੀ ਹੁੰਦਾ ਆ ਤੇ ਫਿਰ ਆਪਣਾ ਕੰਮ ਵੀ ਚਲਾਉਣਾ ਹੁੰਦਾ ਹੈ।
ਹਾਂਜੀ, ਕੰਮ ਵੀ ਚਲਾਉਣਾ ਦੇ, ਇੱਥੇ ਅਸੀਂ ਕਿਰਾਏ 'ਤੇ ਰਹਿੰਦੇ ਜੀ।
ਕਿਰਾਏ ਤੇ ਰਹਿੰਦੇ ਹੋ, ਤਾਂ ਗੁਜ਼ਾਰਾ ਚੱਲ ਜਾਂਦਾ ਤੁਹਾਡਾ ਇਹਦੇ ਨਾਲ?
ਹਾਂਜੀ। ਹਾਂਜੀ, ਬਸ ਬਰਾਬਰ ਹੀ ਚੱਲਦਾ ਜੀ ਹੁਣ ਤਾਂ ਫਿਲਹਾਲ, ਖਰਚਾ ਹੀ ਨਿਕਲਦਾ।
ਸਟਾਰਟਿੰਗ ਕਿਵੇਂ ਕੀਤੀ ਫਿਰ, ਕਿੰਨੀ ਕੁ ਮੁਸ਼ਕਲ ਹੋਈ ਤੁਹਾਨੂੰ ਇਹ ਰੇਹੜੀ ਦੀ?
ਬਹੁਤ ਮੁਸ਼ਕਿਲ ਹੋਈ ਜੀ। ਅਸੀਂ ਛੋ ਪਹਿਲਾਂ ਬਹੁਤ ਟਾਈਮ, ਤਿੰਨ ਚਾਰ ਮਹੀਨੇ ਪਹਿਲਾਂ ਰੇਹੜੀ ਲੈ ਲਈ, ਫਿਰ ਹੌਲੀ ਹੌਲੀ ਸਮਾਨ ਲੈ ਲਿਆ।
ਇਹ ਰੇਹੜੀ ਵਗੈਰਾ ਫਿਰ ਕਿਵੇਂ ਲਈ?
ਅੱਧਾ ਸਮਾਨ ਕਿਸੇ ਤੋਂ ਲੈਤਾ ਸੀ ਜੀ, ਮਤਲਬ ਮੰਗ ਕੇ ਕੰਮ ਚਲਾਇਆ।
ਜੀ। ਹੂੰ
ਫਿਰ ਜਦ ਥੋੜ੍ਹੀ ਬਹੁਤ ਆਪਣੇ ਕੋਲ ਬਣ ਜਾਂਦੀ ਸੀ ਦਿਹਾੜੀ, ਫਿਰ ਅਸੀਂ ਥੋੜ੍ਹੀ ਥੋੜ੍ਹੀ ਇੱਕ ਇੱਕ ਦੋ ਦੋ ਬਰਤਨ ਖਰੀਦ ਲੈਂਦੇ ਸੀ।
ਜੀ।
ਫਿਰ ਹੁਣ ਵੀ ਆਪਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਹੈ, ਪਰ ਹੌਲੀ ਹੌਲੀ ਬਸ ਸੈੱਟ ਜਿਹੇ ਹੋ ਗਿਆ ਜੀ ਕੰਮ। ਪਹਿਲਾਂ ਥੋੜ੍ਹੀ 'ਚ ਸ਼ੁਰੂ ਕਰਿਆ ਸੀ ਅਸੀਂ।
ਕਿੰਨੇ ਮਹੀਨੇ ਹੋ ਗਏ ਹੁਣ ਤੁਹਾਨੂੰ ਇੱਥੇ ਕੰਮ ਕਰ?
ਸਾਨੂੰ ਛੇ ਮਹੀਨੇ ਹੋਣ ਵਾਲੇ ਜੀ, ਛੇ ਮਹੀਨੇ। ਛੇ।
ਘਰ ਛੱਡ ਕੇ ਵੀ ਆਏ ਹੋ, ਇੱਥੇ ਰੈਂਟ ਤੇ ਵੀ ਰਹਿੰਦੇ ਹੋ ਤੇ ਆਪਣਾ ਖਰਚਾ ਹੀ ਮਸਾਂ ਕੱਢਦੇ ਹੋ?
ਹਾਂਜੀ। ਹਾਂਜੀ। ਹਾਂਜੀ, ਬਸ ਬਰਾਬਰ ਹੀ ਚੱਲੀ ਜਾਂਦਾ ਜੀ, ਕਦੇ ਰੈਂਟ 'ਚ, ਕਦੇ ਬਿਜਲੀ ਦਾ ਬਿੱਲ ਦਿਓ, ਫਿਰ ਜੀ ਸਾਨੂੰ ਪਤਾ ਹੀ ਹੈ ਸ਼ਹਿਰ ਵਿੱਚ ਰਹਿਣਾ ਬਹੁਤ।
ਮ- ਕੋਈ ਕੋਈ ਮੰਗ ਕਰਦੇ ਹੋ ਆਪਣੇ ਪੰਜਾਬੀ ਭਰਾਵਾਂ ਤੋਂ, ਇਹ ਗੁਰਸਿੱਖ ਭਰਾਵਾਂ ਤੋਂ ਕਿ ਸਾਥ ਦੀ ਅ, ਸਾਥ ਜਿਹੜਾ ਦਿੱਤਾ ਜਾਵੇ?
ਹਾਂਜੀ, ਜ਼ਰੂਰ ਹੈ ਜੀ। ਜਿੱਥੇ ਵੀ ਆਪਣੇ ਭੈਣ ਭਾਈ ਖੜ੍ਹੇ ਰਹਿੰਦੇ ਪੰਜਾਬੀ, ਉਹਨਾਂ 'ਤੇ ਜ਼ਰੂਰ ਛਕ ਕੇ ਜਾਇਆ ਕਰੋ।
ਹੂੰ ਹਾਂ
ਕੋਈ ਵੀ ਚੀਜ਼ ਜਾਂ ਕੋਈ ਚੀਜ਼ ਦੀ ਮਤਲਬ ਦੁਕਾਨ ਲਾਉਂਦੇ, ਕੱਪੜੇ ਦੀ ਦੁਕਾਨ ਲਾਉਂਦੇ, ਉਹਨਾਂ ਕੋਲ ਜਰੀ ਜ਼ਰੂਰ ਖਰੀਦ ਕੇ ਜਾਇਆ ਕਰੋ ਜੀ।
ਜੀ ਬਿਲਕੁਲ। ਸੋ ਵੇਖ ਲਓ, ਭੈਣ ਨੇ ਆਪਣੇ ਬਾਰੇ ਹੀ ਨਹੀਂ, ਉਹਨਾਂ ਨੇ ਇਹ ਕਿਹਾ ਵੀ ਜਿੰਨੇ ਵੀ ਪੰਜਾਬੀ ਭਰਾ ਜਿਹੜੇ ਇੱਥੇ ਕੋਈ ਵੀ ਕੰਮ ਕਰਨ ਲਈ ਆਉਂਦੇ ਨੇ ਤਾਂ ਜ਼ਰੂਰ ਸਾਥ ਦਿਆ ਕਰੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਜੀ, ਪਹਿਲਾਂ ਤੇ ਇਹੀ ਜਾਣਨਾ ਚਾਹੁੰਦੇ, ਫਿਰ ਕਿਵੇਂ ਪਤਾ ਲੱਗਾ ਤੁਹਾਨੂੰ ਕਿ ਇੱਥੇ ਗੁਰਸਿੱਖ ਵੀਰ ਨੇ ਜਿਹੜੀ ਸਟਾਲ ਖੋਲੀ ਹੋਈ ਹੈ?
ਅ- ਅਸੀਂ ਤਾਂ ਲੰਘਦੇ ਪਏ ਸੀ ਜੀ, ਹਲੇ ਆਪਾਂ ਦੇਖਿਆ ਵੀ ਆਪਣੇ ਸਿੰਘ ਖੜੇ ਆ ਜੀ, ਤੇ ਸਾਨੂੰ ਖੁਸ਼ੀ ਹੋਈ।
ਹਾਂਜੀ।
ਨਾਲੇ ਸਾਨੂੰ ਐ ਵੀ ਅਸੀਂ ਤਾਂ ਵੈਸੇ ਵੀ ਤੰਗ ਸੀਗੇ ਵੀ ਕੋਈ ਦਿਖਦਾ ਨਹੀਂ ਆਪਣਾ ਬੰਦਾ ਜਿਹੜਾ ਆਪਾਂ ਭਰੋਸੇ ਨਾਲ ਖਾ ਸਕੀਏ ਜਿਹਨਾਂ ਕੋਲ ਜੀ।
ਹਾਂ, ਬਿਲਕੁਲ।
ਤੇ ਜਿਹੜੇ ਹੋਰ ਪ੍ਰਵਾਸੀ ਹੈਗੇ ਆਪਣੇ ਵੀਰੇ, ਪਰ ਉਹ ਐ ਵੀ ਚਲੋ ਤੰਬਾਕੂ ਵਾਲੇ ਹੱਥ ਹੁੰਦੇ ਆ ਜੀ, ਉਹ ਸਾਨੂੰ ਫਿਰ ਭਰੋਸਾ ਨਹੀਂ ਹੈ ਜੀ। ਸਾਨੂੰ ਐ ਵੀ ਅਸੀਂ ਘਰੇ ਬਹਿ ਕੇ ਖਾ ਰਹੇ ਹਾਂ ਜੀ, ਸਾਨੂੰ ਤਾਂ ਕਰਕੇ ਆਪਾਂ ਇੱਥੇ ਆਰਾਮ ਨਾਲ ਸ਼ਾਂਤੀ, ਟੈਨਸ਼ਨ ਹੀ ਦੇਖਣ ਦੀ ਲੋੜ ਨਹੀਂ ਸਾਨੂੰ ਜਾ ਕੇ, ਇੱਦੀ ਭਰੋਸਾ ਜੀ, ਸਰੂਪ ਤੋਂ ਹੀ ਪਤਾ ਲੱਗ ਜਾਂਦਾ ਜੀ।
ਸਿਖਾ ਵੀ ਨਹੀਂ ਸਕਦੇ ਹੁਣ ਜੀ। ਬਿਲਕੁਲ। ਸਾਫ ਸੁਥਰਾ ਵਧੀਆ ਮਿਲ ਰਿਹਾ, ਚੰਗਾ ਬਣਾ ਰਹੇ ਨੇ।
ਹਾਂਜੀ ਹਾਂਜੀ, ਕਹਿਣ ਦੀ ਲੋੜ ਨਹੀਂ।
ਵੀਰ ਜੀ, ਅਸੀਂ ਦੇਖਦੇ ਹਾਂ ਪ੍ਰਵਾਸੀ ਮਜ਼ਦੂਰਾਂ ਕੋਲ ਤਾਂ ਲਾਈਨਾਂ ਲੱਗੀਆਂ ਹੁੰਦੀਆਂ, ਖਾ- ਹਾਲਾਂਕਿ ਇਹ ਨਹੀਂ ਪਤਾ ਹੁੰਦਾ ਵੀ ਉਹ ਬਣਾਉਂਦੇ ਕਿਵੇਂ ਨੇ। ਤੇ ਕਈ ਵਾਰ ਆਪਾਂ ਦੇਖਦੇ ਹਾਂ ਕਿ ਸਾਡੇ ਗੁਰਸਿੱਖ ਵੀਰਾਂ ਨੂੰ ਬਹੁਤ ਘੱਟ ਸਪੋਰਟ ਆ, ਜਿਵੇਂ ਤੁਹਾਨੂੰ ਵੀ ਪਤਾ ਨਹੀਂ ਤੁਸੀਂ ਲੱਭ ਕੇ ਉਸੇ ਵੇਲੇ ਆਏ ਵੀ ਅਸੀਂ ਇੱਥੇ ਖਾਵਾਂਗੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਸਾਡਾ ਤਾਂ ਅਸੂਲ ਹੈ ਜੀ, ਆਪਾਂ ਭਾਵੇਂ ਦਸ ਰੁਪਏ ਵੱਧ ਦੇ ਦਈਏ, ਬਟ ਦੇਣੇ ਆਪਣੇ ਸਰਦਾਰ ਭਰਾਵਾਂ ਨੂੰ ਹੀ ਹੈ ਜੀ।
ਹਾਂ ਜੀ ਬਿਲਕੁਲ।
ਕਿਉਂਕਿ ਇਸ ਵੇਲੇ ਜੋ ਸਾਡਾ ਹਾਲ ਹੈ, ਮੰਨ ਲਿਆ ਅਸੀਂ ਕੀਰਤਨ ਕਰਦੇ ਹਾਂ, ਲੰਗਰ ਲੱਗੇ ਹੁੰਦੇ ਆ ਬਹੁਤ ਜ਼ਿਆਦਾ, ਲਾਣੇ ਚਾਹੀਦੇ, ਵਧੀਆ ਹੈ।
ਜੀ ਹਾਂ ਹਾਂ
ਇਹ ਮੇਰਾ ਵਿਚਾਰ ਹੈ, ਮੈਂ ਨਹੀਂ ਚਾਹੁੰਦਾ ਵੀ ਚਲੋ ਮੈਂ ਸਹੀ ਹਾਂ ਤਾਂ ਬਾਕੀ ਗਲਤ ਹੈ, ਪਰ ਮੇਰਾ ਹਿਸਾਬ ਹੈ ਪਹਿਲਾਂ ਆਪਣੇ ਨੂੰ ਸਿੰਘਾਂ ਨੂੰ ਸਪੋਰਟ ਕਰਨਾ ਚਾਹੀਦਾ ਸਾਨੂੰ, ਠੀਕ ਹੈ।
ਜੀ ਬਿਲਕੁਲ ਬਿਲਕੁਲ।
ਤੇ ਹੁਣ ਜਿੱਦਾਂ ਬਾਕੀ ਪ੍ਰਵਾਸੀ ਖੜੇ ਹੁੰਦੇ ਆ ਤਾਂ ਲਾਈਨਾਂ ਲੱਗੀਆਂ ਹੁੰਦੀਆਂ, ਮੈਂ ਮੋਹਾਲੀ ਰਹਿੰਦਾ ਜੀ, ਮੈਨੂੰ ਉੱਥੇ ਤਾਂ ਖਾਸ ਕਰਕੇ ਗਾੜੀ ਹੈ ਜੀ, ਉੱਥੇ ਵੀ ਇਹੀ ਹਾਲ ਹੈ ਜੀ।
ਹਾਂ ਜੀ ਹਾਂ ਬਿਲਕੁਲ
ਤਾਂ ਮੈਨੂੰ ਹੁਣ ਖੁਸ਼ੀ ਹੁੰਦੀ ਸਿੰਘ ਖੜੇ ਹੁੰਦੇ, ਅਸੀਂ ਆਪ ਜਾਂਦੇ ਹਾਂ। ਤੇ ਮੈਂ ਹੋਰਾਂ ਨੂੰ ਵੀ ਕਹਿਣਾ ਚਾਹੂੰਗਾ ਜੀ ਸਾਨੂੰ ਜਾਣਾ ਚਾਹੀਦਾ ਜੀ ਤੇ ਸਪੋਰਟ ਕਰਨੀ ਚਾਹੀਦੀ ਹੈ।
ਬਿਲਕੁਲ
ਕਈ ਵਾਰ ਕਈ ਬੰਦੇ ਕਹਿੰਦੇ ਜੀ ਸਾਨੂੰ ਚੀਜ਼ ਨਹੀਂ ਪਸੰਦ, ਚੀਜ਼ ਨਹੀਂ ਪਸੰਦ ਆਉਂਦੀ ਦੱਸੋ ਤੁਸੀਂ ਵੀ ਆਓ ਸੁਧਾਰ ਕਰੋਗੇ, ਤੁਸੀਂ ਨਹੀਂ ਦੱਸੋਗੇ ਕੌਣ ਦੱਸੂਗਾ ਜੀ?
ਹਾਂ ਬਿਲਕੁਲ। ਕੌਣ ਦੱਸੂਗਾ?
ਹਾਂਜੀ, ਇੱਧਰ ਉੱਧਰ ਜਾ ਕੇ ਤੁਸੀਂ ਖੜ ਜਾਂਦੇ ਆ, ਭੰਡਦੇ ਹੋ ਯਾਰ ਇਹਦੀ ਵਧੀਆ ਨਹੀਂ ਹੈ, ਨਹੀਂ ਹੈ ਤੁਸੀਂ।
ਸ਼ੁਰੂਆਤ ਤਾਂ ਕੀਤੀ ਅਗਲੇ ਨੇ, ਤੁਸੀਂ ਆਪ ਲੈ ਲਓ ਟੇਸਟ।
ਹਾਂਜੀ ਹਾਂਜੀ ਬਿਲਕੁਲ ਜੀ, ਹੋਰ ਜੀ ਫਿਰ ਕਹਿੰਦੇ ਬਾਹਰ ਚਲ ਜਾਂਦੇ ਆ ਜੀ।
ਹਾਂ,
ਜੇ ਬਾਹਰ ਨਹੀਂ ਭੇਜਣਾ ਚਾਹੁੰਦੇ ਤੁਸੀਂ ਇੱਥੇ ਰਹਿਣ, ਫਿਰ ਇੱਥੇ ਕੰਮ ਸਪੋਰਟ ਵੀ ਕਰਨੀ ਚਾਹੀਦੀ ਸਾਨੂੰ।
ਬਹੁਤ ਖੁਸ਼ੀ ਹੋਈ ਆ ਤੁਸੀਂ ਵੀ ਮਤਲਬ ਕਿ ਕੀਰਤਨੀ ਸਿੰਘ ਨੇ ਵੀਰ, ਤੇ ਇੱਥੇ ਖਾਸ ਤੌਰ ਤੇ ਦੇਖਿਆ ਕਿ ਗੁਰਸਿੱਖ ਬਾਣੇ ਦੇ ਵਿੱਚ ਅ, ਦੋਨੋਂ ਜੋੜਾ ਜਿਹੜਾ ਪਤੀ ਪਤਨੀ ਇੱਥੇ ਲੱਗੇ ਹੋਏ ਸੀ, ਤਾਂ ਉਹਨਾਂ ਨੇ ਇੱਥੇ ਆ ਕੇ ਜਿਹੜਾ ਆਪਣਾ ਖਾਣਾ ਵਧੀਆ ਸਮਝਿਆ, ਕਹਿੰਦੇ ਦੇਖਣ ਦੀ ਵੀ ਲੋੜ ਨਹੀਂ, ਇੰਨਾ ਭਰੋਸਾ ਕਿਉਂਕਿ ਬਾਣੇ ਦੇ ਵਿੱਚ ਨੇ, ਤਾਂ ਇੱਥੇ ਇਹਨਾਂ ਨੇ ਛਕਿਆ। ਤੇ ਕਿੱਦਾਂ ਲੱਗਾ ਖਾਣ ਦੇ ਵਿੱਚ ਤੁਹਾਨੂੰ?
ਬਹੁਤ ਸਵਾਦ ਹੈ ਜੀ, ਬਹੁਤ ਸਵਾਦ।
ਬਹੁਤ ਸਵਾਦ ਹੈ ਵੀਰ ਜੀ। ਠੀਕ ਹੈ, ਤਾਂ ਬਹੁਤ ਖੁਸ਼ੀ ਹੋਈ ਆ ਸਾਨੂੰ ਵੀ ਦੇਖ ਕੇ ਕਿ ਇੱਦਾਂ ਗੁਰਸਿੱਖ ਵੀਰਾਂ ਦੀ ਸਪੋਰਟ ਕਰਨ ਲਈ ਜਿਹੜੇ ਕਿ ਫ਼ਤਹਿਗੜ ਸਾਹਿਬ ਦੀ ਧਰਤੀ ਤੇ ਰਹਿੰਦੇ ਨੇ, ਕੀਰਤਨ ਕਰਦੇ ਨੇ, ਉਹ ਵੀ ਆ ਕੇ ਸਪੋਰਟ ਕਰ ਰਹੇ ਨੇ। ਹੁਣ ਵੀ ਪਰੇਸ਼ਾਨੀਆਂ ਵੀਰ ਜੀ ਝੱਲਣੀਆਂ ਪੈਂਦੀਆਂ ਨੇ ਜੀ ਇਸ ਤਰੀਕੇ ਦੇ ਨਾਲ? ਤੁਸੀਂ ਕਿਹਾ ਵੀ ਚਾਰ ਮਹੀਨੇ ਤੁਹਾਨੂੰ ਤੰਗ ਕਰ ਛੱਡਿਆ,
ਹਾਂਜੀ, ਹੁਣ ਵੀ ਪਰੇਸ਼ਾਨੀਆਂ ਆਉਣੀਆਂ ਆਉਂਦੀਆਂ ਨੇ ਬਹੁਤੀ,
ਕੀ ਪਰੇਸ਼ਾਨੀਆਂ ਆ ਰਹੀਆਂ ਹੁਣ ਤੁਹਾਨੂੰ?
ਜਿਵੇਂ ਆਪਣੇ ਪੰਜਾਬੀ ਲੋਕ ਨਹੀਂ ਸਪੋਰਟ ਕਰ ਰਹੇ।
ਜੀ
ਇੱਕ ਕਈ ਵਾਰੀ ਕੋਈ ਹੋਰ ਵੀ ਆ ਕੇ ਕਹਿੰਦੇ ਵੀ ਇੱਥੇ ਨਾ ਲਾਓ, ਵੀ ਅਸੀਂ ਹੋਰ ਕਿਤੇ ਲਾ ਲਓ, ਐਂ ਵੀ ਕਹਿ ਦਿੰਦੇ ਨੇ।
ਹਾਂ, ਜਿਵੇਂ ਤੁਸੀਂ ਹੁਣ ਡੀਸੀ ਆਫਿਸ ਦੇ ਬਾਹਰ ਲਾਇਆ, ਇਹ ਤੇ ਤਾਂ ਨਹੀਂ ਤੰਗ ਕੀਤਾ ਜਾਂਦਾ ਇਹ ਤੋਂ?
ਜਦੋਂ ਪਹਿਲੇ ਦੋ ਦਿਨ ਲਾਈ ਉਦੋਂ ਦਿੱਕਤ ਹੋਈ ਹੈ ਜੀ, ਉਦੋਂ
ਸਭਾ ਤੇ ਵੀ ਮਤਲਬ ਕਿ ਨਹੀਂ ਲਾਉਣ ਦਿੱਤੀ ਜਾਂਦੀ?
ਨਹੀਂ, ਉਦੋਂ ਨਹੀਂ ਲਾਉਣ ਦੀ ਸਭਾ ਤੇ ਆਪ ਹੀ ਨਹੀਂ ਲਾਈ ਵੈਸੇ, ਪਰ ਉਹ ਲਾਉਣ ਵੀ ਨਹੀਂ ਦਿੰਦੇ ਹੈਗੇ। ਜਦੋਂ ਸਟਾਰਟਿੰਗ ਕਰੀ ਹੈ ਜੀ ਪਹਿਲੇ ਦੋ ਦਿਨ, ਤੀਜੇ ਦਿਨ ਸਾਨੂੰ ਆ ਕੇ ਕਹਿਤਾ ਸੀਗੇ ਵੀ ਇੱਥੇ ਨਾ ਲਾਓ, ਇੱਥੋਂ ਪਰਾਂ ਲੈ ਜਾਓ।
ਹਾਂ ਜੀ ਬਿਲਕੁਲ। ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਆਪਣੇ ਪ- ਅਹ ਗੁਰਸਿੱਖ ਵੀਰਾਂ ਦੀ ਸਪੋਰਟ ਕਰਿਆ ਕਰੋ। ਦੇਖੋ ਭੈਣ ਹਿੰਦੂ ਫੈਮਿਲੀ ਚੋਂ ਸੀ, ਪਰ ਜਦੋਂ ਚਾਰ ਸਾਹਿਬਜ਼ਾਦੇ ਦੀ ਕਹਿੰਦੇ ਮੂਵੀ ਦੇਖੀ ਤੇ ਇੰਨੇ ਪ੍ਰਭਾਵਿਤ ਹੋਏ ਤਾਂ ਕੱਲੀ ਹੀ ਪਰਿਵਾਰ ਚੋਂ ਗੁਰਸਿੱਖ ਸੱਜ ਗਈ ਭੈਣ, ਤੇ ਅੱਜ ਗੁਰੂ ਦੇ ਲੜ ਲੱਗਣ ਦੇ ਨਾਲ ਨਾਲ ਆਪਣੇ ਅਹ ਤੁਸੀਂ ਦੇਖ ਸਕਦੇ ਹੋ ਸਿੰਘ ਸਾਹਿਬ ਨਾਲ ਕੰਮ ਜਿਹੜੀ ਉਹ ਇੱਥੇ ਕਰਵਾਉਂਦੀ, ਪਹਿਲਾਂ ਸਿੱਖਿਆ ਫਿਰ ਆਪ ਜਿਹੜਾ ਬਣਾਉਣਾ ਇਹਨਾਂ ਨੇ ਸ਼ੁਰੂ ਕੀਤਾ। ਤਾਂ ਹੁਣ ਮੁਸ਼ਕਲਾਂ ਵੀ ਬਹੁਤ ਆਈਆਂ, ਪਰ ਫਿਰ ਵੀ ਆਪਣੇ ਗੁਰਸਿੱਖ ਵੀਰਾਂ ਨੂੰ ਸਾਥ ਦੇਣਾ ਚਾਹੀਦਾ, ਆਪਣੇ ਪੰਜਾਬੀ ਆਪਣੇ ਗੁਰਸਿੱਖ ਵੀਰਾਂ ਦਾ, ਤਾਂ ਜੋ ਉਹਨਾਂ ਨੂੰ ਸਪੋਰਟ ਮਿਲ ਸਕੇ, ਉਹ ਤੁਹਾਡੇ ਆਸਰੇ ਹੀ ਆਪਣਾ ਕੰਮ ਜਿਹੜਾ ਉਹ ਸਹੀ ਤਰੀਕੇ ਨਾਲ ਖੜਾ ਕਰ ਸਕਦੇ ਨੇ। ਜੁੜੇ ਰਹੋ ਇੱਕ ਸੁਨੇਹਾ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਭਰਾ ਭੈਣ ਭਰਾਵਾਂ ਦੀ ਜਿਹੜੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।